Gallan vicho gal। ਸਤਿ ਸ਼੍ਰੀ ਅਕਾਲ, ਨਮਸਕਾਰ, ਅਸਲਾਮ ਅਲੈਕੁਮ। ਲਓ ਜੀ, ਫਿਰ ਅੱਜ ਦੀ ਗੱਲ ਬਹੁਤ ਹੀ ਅਹਿਮ ਗੱਲ ਏ, ਜਿਹੜੀ ਬਿਮਾਰੀ ਹਰ ਬੰਦੇ ਨੂੰ ਲੱਗੀ ਹੋਈ ਏ, ਉਹ ਕੀ ਏ? ਉਹ ਵੇ ਸਟ੍ਰੈਸ, ਜਿਹਨੂੰ ਪੰਜਾਬੀ ਚ ਅਸੀਂ ਆਖਦੇ ਸਾਂ ਚਿੰਤਾ। ਚਿੰਤਾ ਲੱਗੀ ਰਹਿੰਦੀ ਏ, ਹਰ ਬੰਦੇ ਨੂੰ ਚਿੰਤਾ ਏ, ਕਿਸੇ ਨੂੰ ਕਮਾਣ ਦੀ ਤੇ ਕਿਸੇ ਨੂੰ ਖਰਚਣ ਦੀ, ਅਮੀਰ ਨੂੰ ਹੋਰ ਅਮੀਰ ਹੋਣ ਦੀ, ਗਰੀਬ ਨੂੰ ਅਮੀਰ ਹੋਣ ਦੀ, ਤੇ ਮਾਪਿਆਂ ਨੂੰ ਬੱਚਿਆਂ ਦੀਆਂ ਪੜ੍ਹਾਈਆਂ ਦੀ, ਬੱਚਿਆਂ ਨੂੰ ਪੜ੍ਹਨ ਦੀ ਤੇ ਕੁਛ ਬਣਨ ਦੀ। ਮੈਂ ਕਹਿੰਨੀ ਆਂ, ਕੌਣ ਬੰਦਾ ਹੈ ਜਿਸ ਨੂੰ ਸਟ੍ਰੈਸ ਨਹੀਂ ਹੈਗਾ? ਇਹ ਬਹੁਤ ਵੱਡੀ ਅੱਜ ਕੱਲ੍ਹ ਦੀ ਸਮੱਸਿਆ, ਸਮੱਸਿਆ ਸ਼ੁਰੂ ਤੋਂ ਹੀ ਹੈ। ਸਾਡੇ ਵੇਲੇ ਕਹਿੰਦੇ ਹੁੰਦੇ ਸੀ, ਮਾਂ ਕਹਿੰਦੀ ਹੁੰਦੀ ਸੀ, ਚਿੰਤਾ ਚਿਖਾ ਬਰੋਬਰ। ਚਿੰਤਾ ਜਿਹੜੀ ਹੈ, ਚਿੰਤਾ ਹੁੰਦੀ ਹੈ। ਕਿਸੇ ਕੋਲ ਚਾਰ ਕੁੜੀਆਂ ਨੇ, ਮੁੰਡਾ ਨਹੀਂ ਹੈਗਾ, ਚਿੰਤਾ। ਕਿਸੇ ਕੋਲ ਬੱਚਾ ਨਹੀਂ ਹੋਇਆ, ਚਿੰਤਾ, ਸਟ੍ਰੈਸ। ਕਿਸੇ ਦਾ ਕੰਮ ਨਹੀਂ ਵਧਿਆ, ਚਿੰਤਾ। ਕਿਸੇ ਦੇ ਨੌਕਰੀ ਨਹੀਂ ਮਿਲੀ, ਚਿੰਤਾ, ਮਤਲਬ ਸਟ੍ਰੈਸ। ਸਟ੍ਰੈਸ ਕਿਹੜੇ ਪਾਸੇ ਨਹੀਂ ਹੈਗਾ? ਹਰ ਬੰਦੇ ਨੂੰ ਹੈਗਾ। ਆਲੇ ਦੁਆਲੇ ਤੁਸੀਂ ਦੇਖ ਲਵੋ, ਨਜ਼ਰ ਘੁਮਾਓ, ਤੁਹਾਨੂੰ ਸਟ੍ਰੈਸ, ਸਟ੍ਰੈਸ, ਸਟ੍ਰੈਸ। ਡਾਕਟਰ ਕੋਲ ਜਾਓਗੇ, ਡਾਕਟਰ ਕਹਿੰਦਾ, ਹੈ ਤਾਂ ਕੁਝ ਨਹੀਂ, ਤੁਹਾਡੀ ਤਾਂ ਕੁਝ ਨਹੀਂ ਨਿਕਲਿਆ, ਕੋਈ ਚਿੰਤਾ ਤਾਂ ਨਹੀਂ ਹੈ? ਸੋਚਦਾ ਹੈ ਬੰਦਾ। ਡਾਕਟਰ ਨੂੰ ਤਾਂ ਕਹਿੰਦਾ ਹੈ, ਨਾ, ਮੈਨੂੰ ਕੋਈ ਚਿੰਤਾ ਨਹੀਂ ਹੈ। ਪਰ ਜਦੋਂ ਸੋਚਦਾ ਹੈ ਵੀ ਹਾਂ ਭਾਈ, ਚਿੰਤਾ ਤਾਂ ਮੈਨੂੰ ਹੈ, ਚਿੰਤਾ ਮੈਨੂੰ ਬੜੀ ਹੈ, ਮੈਂ ਅਜੇ ਬੱਚੇ ਵੱਡੇ ਕਰਨੇ ਨੇ, ਪੈਸੇ ਇੰਨੇ ਹੈ ਨਹੀਂ, ਕੰਮ ਚੱਲਦਾ ਕੋਈ ਨਹੀਂ ਪਿਆ, ਕਿਵੇਂ ਕਰਾਂਗਾ, ਕਿਵੇਂ ਕਰਾਂਗੇ? ਇਹ ਚਿੰਤਾਵਾਂ, ਇਹ ਸਟ੍ਰੈਸ ਜਿਨ੍ਹਾਂ ਕੋਲ ਹੈਗਾ, ਉਹਨਾਂ ਦੀ ਇਹ ਨਹੀਂ ਹੈ ਵੀ ਉਹਨਾਂ ਕੋਲ ਚਿੰਤਾ ਨਹੀਂ ਹੈ, ਉਹਨਾਂ ਨੂੰ ਮਲਟੀਪਲ ਕਰਨ ਦੀ ਚਿੰਤਾ, ਹਜ਼ਾਰਾਂ ਨੂੰ ਲੱਖਾਂ 'ਚ ਕਰਨ ਦੀ ਚਿੰਤਾ, ਲੱਖਾਂ ਨੂੰ ਕਰੋੜਾਂ 'ਚ ਕਰਨ ਦੀ ਚਿੰਤਾ। ਜਿਹਦੇ ਕੋਲ ਘਰ ਨਹੀਂ ਹੈਗਾ, ਉਹਨੂੰ ਤੇ ਵਿਚਾਰੇ ਨੂੰ ਬਣਾਉਣ ਦੀ ਚਿੰਤਾ ਵੀ ਮੈਨੂੰ ਦੋ ਕਮਰਿਆਂ ਦਾ, ਇੱਕ ਕਮਰੇ ਦਾ ਇੱਕ ਘਰ ਮਿਲ ਜਾਏ। ਜਿਹਦੇ ਕੋਲ ਹੈਗੇ ਨੇ, ਉਹਨੂੰ ਦੂਜਾ ਬਣਾਉਣ ਦੀ ਚਿੰਤਾ। ਜਿਹਦੇ ਕੋਲ ਦੋ ਹੈਗੇ ਨੇ, ਉਹਨੂੰ ਚਾਰ ਬਣਾਉਣ ਦੀ ਚਿੰਤਾ, ਤੇ ਜਿਹਦੇ ਕੋਲ ਛੋਟਾ ਹੈ, ਉਹਨੂੰ ਵੱਡਾ ਬਣਾਉਣ ਦੀ। ਚਿੰਤਾਵਾਂ ਤਾਂ ਮੁੱਕਦੀਆਂ ਹੀ ਨਹੀਂ। ਪਰ ਮੈਂ ਇੱਕ ਗੱਲ ਕਹਾਂਗੀ, ਦੇਖੋ, ਸਾਨੂੰ ਕੋਈ ਆਸ-ਪਾਸ ਬਿਮਾਰੀ ਨਾ ਹੋਵੇ ਫਿਜ਼ੀਕਲੀ, ਇਹ ਬਹੁਤ ਵੱਡੀ ਬਿਮਾਰੀ ਜੇ, ਇਹਦੇ ਤੋਂ ਬਚ ਜਾਓ।
ਹੁਣ ਬਚਣ ਵਾਸਤੇ ਪੁੱਛੋਗੇ, ਆਂਟੀ ਕੀ ਕਰੀਏ? ਹਾਂ, ਇਹ ਗੱਲ ਹੈਗੀ ਏ ਵੀ ਬਚਣ ਵਾਸਤੇ ਕੀ ਕਰਨਾ ਹੈ। ਬਚਣ ਵਾਸਤੇ ਅਸੀਂ ਆਪਣੀ ਐਫਰਟ ਪੋਜ਼ਿਟਿਵਲੀ ਆਪਣੀ ਲਗਾਣੀ ਹੈ। ਜੋ ਵੀ ਹੈਗਾ ਉਹਦੇ ਵਿੱਚ ਰਹਿਣਾ ਸਿੱਖਣਾ, ਆਪਣੇ ਤੋਂ ਥੱਲੇ ਵਾਲੇ ਨੂੰ ਵੇਖਣਾ, ਉੱਪਰ ਵਾਲੇ ਨੂੰ ਨਹੀਂ ਦੇਖਣਾ। ਉੱਪਰ ਤਾਂ ਬਹੁਤ ਜਨਤਾ ਹੈਗੀ, ਪਰ ਬਹੁਤ ਉਸ ਤੋਂ ਮਲਟੀਪਲ ਜ਼ਿਆਦਾ, ਦੁੱਗਣੀ, ਤਿਗਣੀ, ਚੌਗਣੀ, 10 ਗੁਣਾ ਸਾਡੇ ਥੱਲੇ ਵੀ ਹੈਗੀ ਹੈ। ਅਸੀਂ ਜੋ ਕੁਝ ਲੈ ਰਹੇ ਹਾਂ, ਜੋ ਕੁਝ ਖਾ ਰਹੇ ਹਾਂ, ਪੀ ਰਹੇ ਹਾਂ, ਪਹਿਨ ਰਹੇ ਹਾਂ, ਜਿਸ ਤਰ੍ਹਾਂ ਰਹਿ ਰਹੇ ਹਾਂ, ਸੋਚੋ ਇਸ ਤਰ੍ਹਾਂ ਕਿੰਨੇ ਲੋਕ ਰਹਿ ਰਹੇ ਨੇ। ਸੋ ਹਮੇਸ਼ਾ ਆਪਣੇ ਤੋਂ ਨੀਵੇਂ ਨੂੰ ਦੇਖ ਕੇ ਤੁਸੀਂ ਰਹਿ ਸਕਦੇ ਹੋ ਠੀਕ ਤੇ ਫਿੱਟ। ਸੋ ਮੇਰੀ ਇਹ ਰਾਏ ਹੈ, ਡਾਕਟਰਾਂ ਕੋਲ ਭੱਜਣ ਦੀ ਬਜਾਏ, ਇੱਧਰ ਉੱਧਰ ਨੱਸਣ ਦੀ ਬਜਾਏ, ਜਰਾ ਸਵੇਰੇ ਉੱਠ ਕੇ ਮੈਡੀਟੇਸ਼ਨ ਕਰਕੇ ਸੋਚੋ, ਮੈਨੂੰ ਜੋ ਮਿਲਿਆ ਹੈ, ਕੀ ਉਹ ਬਹੁਤ ਸਾਰਿਆਂ ਕੋਲ ਹੈਗਾ? ਬਹੁਤ ਸਾਰੇ ਸਾਡੇ ਤੋਂ ਨੀਚੇ ਵਿਚਾਰੇ ਜਿਹੜੇ ਬੈਠੇ ਨੇ, ਜਿਨ੍ਹਾਂ ਕੋਲ ਰੋਟੀ ਖਾਣ ਨੂੰ ਨਹੀਂ, ਕੱਪੜਾ ਪਹਿਨਣ ਨੂੰ ਨਹੀਂ, ਸੌਣ ਨੂੰ ਜਗ੍ਹਾ ਨਹੀਂ, ਉਹਨਾਂ ਵੱਲ ਵੇਖ ਕੇ ਜੀਣਾ ਚਾਹੀਦਾ ਹੈ ਤੇ ਸਟ੍ਰੈਸ ਨੂੰ ਆਪਣੇ ਕੋਲੋਂ ਦੂਰ ਰੱਖਣਾ ਚਾਹੀਦਾ ਹੈ। ਮੈਂ ਪਿਛਲੇ ਮਹੀਨੇ ਤੋਂ, ਤੁਹਾਨੂੰ ਪਤਾ ਹੈ, ਢਿੱਲੀ ਮੱਠੀ ਢਿੱਲੀ ਮੱਠੀ ਰਹਿੰਦੀ ਸੀ। ਮੈਂ ਨਹੀਂ ਗਈ ਡਾਕਟਰ ਕੋਲ। ਮੈਨੂੰ ਪਤਾ ਹੈ, ਮੈਨੂੰ ਕਿਸੇ ਗੱਲ ਦੀ ਚਿੰਤਾ ਨਹੀਂ ਹੈ। ਮੈਂ ਰਿਟਾਇਰਡ ਪਰਸਨ ਹਾਂ, ਪੈਨਸ਼ਨ ਆਉਂਦੀ ਹੈ, ਮੈਂ ਆਰਾਮ ਨਾਲ ਬਹਿ ਖਾ ਸਕਦੀ ਹਾਂ। ਪਰ ਮੈਨੂੰ ਵੀ ਚਿੰਤਾ ਹੈ। ਕਿਹਨਾਂ ਦੀ ਚਿੰਤਾ ਹੈ? ਆਪਣੇ ਉਸ ਤੋਂ ਛੋਟੇ ਬੱਚਿਆਂ ਦੀ ਚਿੰਤਾ ਹੈਗੀ ਹੈ, ਲੇਕਿਨ ਉਸ ਚਿੰਤਾ ਨੂੰ ਬਿਮਾਰੀ ਨਾ ਬਣਾਓ, ਉਸ ਚਿੰਤਾ ਨੂੰ ਦੂਰ ਕਰੋ। ਦੂਰ ਕਿੱਦਾਂ ਕਰੋ? ਮੈਂ ਦੱਸ ਰਹੀ ਹਾਂ। ਮੈਡੀਟੇਸ਼ਨ ਕਰਕੇ ਸੋਚੋ ਵੀ ਜੋ ਮੇਰੇ ਕੋਲ ਹੈ ਉਹ ਬਹੁਤ ਸਾਰਿਆਂ ਕੋਲ ਨਹੀਂ ਹੈ। ਇਸ ਕਰਕੇ ਮੈਂ ਆਖਾਂਗੀ, ਸਟ੍ਰੈਸ ਜ਼ਰੂਰ ਇੱਕ ਪ੍ਰੋਬਲਮ ਹੈ, ਲੇਕਿਨ ਇਹ ਪ੍ਰੋਬਲਮ ਨੂੰ ਦੂਰ ਕੀਤਾ ਜਾ ਸਕਦਾ ਹੈ ਆਪਣੇ ਹੀ ਦੁਆਰਾ, ਆਪਣੇ ਦਿਮਾਗ ਦੀ ਸੋਚ ਨਾਲ, ਆਪਣੇ ਆਪ ਨੂੰ ਬਦਲਣ ਨਾਲ। ਅੱਜ ਲਈ ਇੰਨਾ ਹੀ।